ਬੀੜੀ ਬੰਬ ਕਹਿ ਦਿੰਦੇ ਆ ਜਿਹਨੂੰ ਆਪਾਂ, ਉਹ ਡੱਬੀ ਵੀ ਮਾਰਕੀਟ ਦੇ ਵਿੱਚ ਘੱਟੋ ਘੱਟ 30 ਤੂਆਂ ਦੀ ਮਿਲਦੀ ਹੈ ਨਾ।
ਬਿਲਕੁਲ, ਬੀੜੀ ਬੰਬ ਦਾ ਡੱਬਾ ਆਹ ਮਿਲੂਗਾ ਤੁਹਾਨੂੰ ਸਾਡੇ ਕੋਲ ਸਿਰਫ 100 ਰੁਪਏ ਦਾ, 10 ਰੁਪਏ ਡੱਬੀ।
ਸਿਰਫ? ਅੱਛਾ, 10 ਰੁਪਏ ਡੱਬੀ ਸਿਰਫ।
10। ਬਾਕੀ ਅਸੀਂ ਆਫਰ ਲਾਈ ਵੀ ਹੈ, ਜਿਹੜਾ ਕੋਈ ਵੀ ਤੁਹਾਡੀ ਕੋਈ ਵੀਡੀਓ ਸ਼ੇਅਰ ਕਰੂਗਾ ਉਹਨੂੰ ਪਹਿਲੇ 11 ਬੰਦਿਆਂ ਨੂੰ ਸ਼ਾਰਟ ਫ੍ਰੀ ਦੇਵਾਂਗੇ ਆਪਾਂ।
ਅੱਛਾ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊ, ਪਹਿਲੇ 11 ਬੰਦਿਆਂ ਨੂੰ ਆਹ ਸ਼ਾਰਟ ਫ੍ਰੀ ਮਿਲਣਗੇ।
ਹਾਂ, ਸ਼ਾਰਟ ਫ੍ਰੀ ਦੇਵਾਂਗੇ।
ਇਹ
ਸਾਡੇ ਕੋਲੇ ਜਿਵੇਂ ਤੁਸੀਂ ਮਾਰਕੀਟ 'ਚ ਆ ਡੱਬੀ ਬੁਲਟ ਦੀ ਲੈ ਲਓ, ਇਹ 50 ਰੁਪਏ ਦੀ ਵਿਕਦੀ ਹੈ ਮਾਰਕੀਟ 'ਚ ਆਰਾਮ ਨਾਲ।
ਆਰਾਮ ਨਾਲ ਮਿਲਦੀ ਹੈ, ਹਾਂਜੀ।
MRP ਦੇਖੋ ਇਹਦਾ 3850 ਰੁਪਏ ਆ।
3850 ਰੁਪਏ MRP ਹੈ, ਹਾਂਜੀ।
ਹਾਂਜੀ ਹਾਂਜੀ, 50 ਰੁਪਏ ਦੀ ਮਾਰਕੀਟ 'ਚ ਮਿਲਦੀ ਆ, ਸਾਡੇ ਕੋਲ 50 ਦੀਆਂ ਦੋ ਨੇ, ਇੱਕ ਨਾ ਇੱਕ ਫ੍ਰੀ ਆ।
ਸਿਰਫ 50 ਰੁਪਏ ਦੀ ਡੱਬੀ ਹੈ। ਅੱਛਾ, 50 ਰੁਪਏ ਦੀ ਦੋ ਆ, 25 ਰੁਪਏ ਦੀ ਇੱਕ ਰਹਿ ਗਈ।
25 ਰੁਪਏ ਦੀ, 25 ਰੁਪਏ ਦੀ, 25 ਰੁਪਏ।
ਇਹ ਮਾਰਕੀਟ 'ਚ ਕਿੰਨੇ ਦਾ ਮਿਲਦਾ ਬਾਈ?
ਇਹ ਮਾਰਕੀਟ 'ਚ ਤੁਹਾਨੂੰ ਮਿਲੂਗਾ 1000 ਰੁਪਏ ਦਾ, 1500 ਰੁਪਏ ਦਾ, ਸਾਡੇ ਕੋਲ ਸਿਰਫ ਤੁਹਾਡੇ ਕੋਲ 400 ਰੁਪਏ ਦਾ ਜੀ।
ਸਿਰਫ 400 ਦਾ?
400 ਦਾ ਜੀ, 400।
ਸਿਰਫ 400 ਰੁਪਏ ਦਾ ਮਿਲ ਜੂਗਾ। ਲਓ ਦੇਖੋ ਬਾਈ, ਇੰਨਾ ਫਰਕ ਇਹਨਾਂ ਦੇ ਕੋਲੇ ਮਿਲ ਜੂਗਾ ਜੀ।
ਅਗਲਾ ਕਹਿੰਦਾ ਯਾਰ ਅਸੀਂ ਸਾਲ ਬਾਅਦ ਦਿਨ ਆਉਣਾ ਵੀ ਤੁਹਾਡੇ ਪਟਾਕੇ ਚੱਲਣੇ ਚਾਹੀਦੇ ਆ, ਅੱਜ ਕੱਲ੍ਹ ਚੱਲਣ ਦਾ ਮੈਟਰ ਹੈ।
ਬਈ ਹੋਰ ਨਾ ਕਦੇ ਵੀ ਮੈਸ ਨਿਕਲ ਜਾਣਾ ਨਾ।
ਨਹੀਂ ਭਾਜੀ ਨਹੀਂ, ਦੀਵਾਲੀ ਤੋਂ ਬਾਅਦ ਹੀ ਵਾਪਸ ਆ ਸਾਡੇ, ਕੋਈ ਨਾ ਚੱਲਿਆ ਪੱਕੇ ਇੱਥੇ ਸਾਰਾ ਸਾਲ ਹੀ ਦੇਣੇ ਆ ਅਸੀਂ, ਤੁਸੀਂ ਜਦੋਂ ਮਰਜ਼ੀ ਆਓ ਵਾਪਸ ਲੈ ਜਾਓ।
ਅੱਛਾ ਅੱਛਾ, ਜੇ ਪਟਾਕਾ ਨਾ ਚੱਲਿਆ ਫਿਰ ਵਾਪਸ?
ਵਾਪਸੀ ਵਾਪਸੀ, 100% ਗਰੰਟੀ ਹੈ ਜੀ।
ਵਾਪਸੀ ਕਰ। ਮਿੱਤਰੋ, ਦੁਸ਼ਹਿਰਾ ਦੀਵਾਲੀ ਆਉਣ ਵਾਲੀ ਆ ਤੇ ਇਸ ਟਾਈਮ ਮੈਂ ਮੋਗੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਫੈਕਟਰੀ ਦੇ ਵਿੱਚ ਆ ਗਿਆ। ਇੱਥੇ ਤੁਹਾਨੂੰ ਪਟਾਕੇ ਇੰਨੇ ਕੁ ਜ਼ਿਆਦਾ ਜਾਇਜ਼ ਰੇਟ ਤੇ ਮਿਲਣਗੇ ਨਾ। ਪਹਿਲਾਂ ਲੋਕੇਸ਼ਨ ਸੁਣੋ, ਇਧਰਲੇ ਪਾਸੇ ਰਤੀਆਂ ਰਹਿ ਜਾਂਦਾ ਤੇ ਇਧਰਲੇ ਪਾਸੇ ਸਲੀਨਾ। ਰਤੀਆਂ ਤੋਂ ਜਿਹੜਾ ਸਲੀਨੇ ਨੂੰ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਇਹ ਫੈਕਟਰੀ ਆ। ਮਿੱਤਰੋ ਆਜੋ, ਟੋਨੀ ਦੀ ਹੱਟੀ ਨਾਮ ਤੋਂ ਵੱਜਦੀ ਹੈ ਤੇ ਇੱਥੇ ਤੁਹਾਨੂੰ ਪਟਾਕੇ ਹੀ ਪਟਾਕੇ ਮਿਲਣਗੇ। ਮੈਂ ਬਾਈ ਹੋਰਾਂ ਦੇ ਨਾਲ ਮਿਲਾਉਣਾ। ਮੈਂ ਕਹਿੰਦਾ ਪਤਾ ਨਹੀਂ ਕਿੰਨੇ ਇੱਥੋਂ ਦੁਕਾਨਦਾਰ ਪਟਾਕੇ ਲਿਜਾ ਚੁੱਕੇ ਆ। ਇਹ ਵੀਡੀਓ ਮੇਰੀ ਦੁਕਾਨਦਾਰਾਂ ਵਾਸਤੇ ਵੀ ਆ, ਜਿਨ੍ਹਾਂ ਨੇ ਆਪਦੀ ਦੁਕਾਨ ਦੇ ਵਿੱਚ ਦੀਵਾਲੀ ਦੁਸ਼ਹਿਰੇ ਦਾ ਮਾਲ ਪਾਉਣਾ, ਪਟਾਕੇ ਲਿਜਾਣੇ ਆ। ਇੱਥੋਂ ਤੁਹਾਨੂੰ ਥੋਕ ਰੇਟ 'ਚ, ਜੇ ਸਿੱਧਾ ਗਾਹਕ ਨੇ ਚੱਕਣੇ ਆ ਤਾਂ ਗਾਹਕ ਵੀ ਚੱਕ ਸਕਦਾ। ਇਧਰਲੇ ਬਾਈ ਦੇਖੋ, ਬੋਰਡ ਬਾਰਡ ਲੱਗੇ ਪਏ ਆ ਤੇ ਆਹ ਸਾਰੀਆਂ ਫੈਕਟਰੀਆਂ ਜਿੰਨੀਆਂ ਇਹ ਪਟਾਕਿਆਂ ਦੀਆਂ ਆ, ਭਰਿਆ ਪਿਆ ਮਾਲ ਇਹਨਾਂ ਦੇ ਕੋਲੇ। ਤੇ ਮੈਂ ਬਾਈ ਹੋਰਾਂ ਨਾਲ ਮਿਲਾਉਣਾ, ਮੈਂ ਗੱਲਬਾਤ ਵੀ ਕਰਵਾਉਂਗਾ ਵੀ ਕੀ ਰੇਟ ਤੁਹਾਨੂੰ ਇੱਥੋਂ ਮਿਲਣਗੇ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਾਉਣੇ ਆ, ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਵੀਰੇ,
ਇੱਕ ਮਿੰਟ ਸਰਪੰਚ ਸਾਹਿਬ, ਇੱਕ ਮਿੰਟ, ਇੱਕ ਮਿੰਟ।
ਹੋਰ ਠੀਕ ਹੋ ਜੀ?
ਹਾਂਜੀ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਆਪਣੀ ਲੋਕੇਸ਼ਨ ਵੀ ਦੱਸ ਦਿਓ, ਆਪਣੀ ਲੋਕੇਸ਼ਨ ਕਿੱਥੇ ਕੁ ਰਹਿ ਜਾਂਦੀ ਹੈ?
ਲੋਕੇਸ਼ਨ ਆਪਣੀ ਬਾਈ ਜੀ ਰਹਿੰਦੀ ਆ ਸਲੀਨਾ ਰੋਡ ਤੇ ਜਿਹੜਾ।
ਸਲੀਨਾ ਰੋਡ ਤੇ, ਜੋ ਰਤੀਆਂ ਤੋਂ ਆਪਾਂ ਸਲੀਨੇ ਨੂੰ ਜਾਂਦੇ ਆ ਉਸ ਰੋਡ ਤੇ ਨਾ
ਹਾਂਜੀ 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 ਹਾਂਜੀ। ਮੇਨ ਜਦੋਂ ਆਪਾਂ ਫਿਰੋਜ਼ਪੁਰ ਰੋਡ ਆਉਂਦੇ ਆ, ਮੋਗਾ ਤੋਂ ਬਾਅਦ ਫਲਾਈਓਵਰ ਚੜ੍ਹਨਾ ਨਹੀਂ ਪਹਿਲਾਂ, ਉਹਦੇ ਨੀਚੇ ਦੀ ਜਾਣਾ Right side.
ਜੀ। ਉਹਦੇ ਨੀਚੇ ਦੀ ਜਾਣਾ। ਇੱਕ ਵਾਰ ਮੈਂ ਤੁਹਾਨੂੰ ਦੱਸ ਵੀ ਦਿੰਦਾ, ਜੇ ਕਿਸੇ ਨੂੰ ਲੋਕੇਸ਼ਨ ਦਾ ਨਹੀਂ ਵੀ ਪਤਾ ਲੱਗਦਾ ਤੇ ਇਹਨਾਂ ਦੇ ਬੋਰਡ ਲਾਏ ਹੋਏ ਆ ਨਾ ਹਰੇਕ ਥਾਂ ਤੇ, ਰਤੀਆਂ ਪਿੰਡ 'ਚ ਵੜ ਜਾਓਗੇ, ਉਹ ਉਸ ਬੋਰਡ ਨੂੰ ਦੇਖ ਦੇਖ ਕੇ ਤੁਸੀਂ ਇਹਨਾਂ ਦੀ ਫੈਕਟਰੀ 'ਚ ਪਹੁੰਚ ਜਾਓਗੇ। ਵੀਰੇ ਪਹਿਲਾਂ ਮੈਨੂੰ ਦੱਸੋ ਵੀ ਰੇਟ ਦਾ ਆਪਣੇ ਕੋਲ ਕਿੰਨਾ ਕੁ ਫਰਕ ਹੋਊਗਾ? ਜੇ ਆਪਾਂ ਕਿਸੇ ਦੁਕਾਨ ਤੋਂ ਵੀ ਲੈਂਦੇ ਆ ਜਾਂ ਕਿਸੇ ਵੱਡੀ ਦੁਕਾਨ ਤੋਂ ਵੀ ਲੈਂਦੇ ਆ ਤਾਂ ਉਸ ਰੇਟ ਦਾ ਫਰਕ ਮਿਲੂਗਾ ਕਿ ਫਾਇਦਾ ਹੋਊਗਾ ਕਿਸੇ ਦਾ ਇਹਦਾ
ਭਾਜੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਰੇਟ ਮੈਟਰ ਨਹੀਂ ਕਰਦਾ, ਕੁਆਲਿਟੀ ਮੈਟਰ ਕਰਦੀ ਆ।
ਜੀ?
ਅਗਲਾ ਕਹਿੰਦਾ ਯਾਰ ਅਸੀਂ ਸਾਲ ਬਾਅਦ ਦਿਨ ਆਉਣਾ ਵੀ ਤੁਹਾਡੇ ਪਟਾਕੇ ਚੱਲਣੇ ਚਾਹੀਦੇ ਆ, ਅੱਜ ਕੱਲ੍ਹ ਚੱਲਣ ਦਾ ਮੈਟਰ ਹੈ।
ਬਈ ਹੋਰ ਨਾ ਕਦੇ ਵੀ ਮੈਸ ਨਿਕਲ ਜਾਣਾ ਨਾ।
ਨਹੀਂ ਭਾਜੀ ਨਹੀਂ, ਦੀਵਾਲੀ ਤੋਂ ਬਾਅਦ ਹੀ ਵਾਪਸ ਆ ਸਾਡੇ, ਕੋਈ ਨਾ ਚੱਲਿਆ ਪੱਕੇ ਇੱਥੇ ਸਾਰਾ ਸਾਲ ਹੀ ਦੇਣੇ ਆ ਅਸੀਂ, ਤੁਸੀਂ ਜਦੋਂ ਮਰਜ਼ੀ ਆਓ ਵਾਪਸ ਲੈ ਜਾਓ।
ਅੱਛਾ ਅੱਛਾ, ਜੇ ਪਟਾਕਾ ਨਾ ਚੱਲਿਆ ਫਿਰ ਵਾਪਸ?
ਵਾਪਸੀ ਵਾਪਸੀ, 100% ਗਰੰਟੀ ਹੈ ਜੀ।
ਵਾਪਸੀ ਕਰ। ਲਓ ਜੀ, ਐਡੀ ਗਾਰੰਟੀ ਇਹਨਾਂ ਦੀ, ਕੋਈ ਆਏ ਨਹੀਂ ਹੈਗਾ ਵੀ ਐਕਸਪਾਇਰ ਪਟਾਕੇ ਦੇ ਦੇਣਗੇ ਵੀ ਘਰੇ ਜਾਂਦੇ ਚੱਲਣਗੇ ਨਾ, ਨਾ ਜੀ, ਉਹ ਸਿਸਟਮ ਨਹੀਂ ਹੋਊਗਾ।
ਨਾ ਜੀ,
ਕੀ ਆਪਣੇ ਕੋਲੇ ਕਿਸ ਮੰਨ ਕੇ ਚਲੋ ਦਿਖਾਓਗੇ ਵੀ ਕਿਹੜੇ ਕਿਹੜੇ ਬ੍ਰਾਂਡ ਹੁੰਦੇ ਆਪਣੇ ਕੋਲੇ?
ਆਪਣੇ ਕੋਲ ਸਾਰੇ ਬ੍ਰਾਂਡ ਹੁੰਦੇ ਆ, ਕੌਕ ਤੋਂ ਲੈ ਕੇ ਸਨ ਇੰਡੀਆ, ਵੈਡੀਬਲ, ਸਹਾਰਾ, ਮਰਕਰੀ, ਸਾਰੇ A to Z brand ਹੁੰਦੇ ਆ।
A to Z brand ਮਿਲ ਜਾਣਗੇ ਨਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਰੁਪਏ ਤੋਂ ਸਟਾਰਟ ਹੋ ਜਾਂਦੇ ਆ?
ਸਾਡੇ ਕੋਲੇ ਜਿਵੇਂ ਤੁਸੀਂ ਮਾਰਕੀਟ 'ਚ ਆ ਡੱਬੀ ਬੁਲਟ ਦੀ ਲੈ ਲਓ, ਇਹ 50 ਰੁਪਏ ਦੀ ਵਿਕਦੀ ਹੈ ਮਾਰਕੀਟ 'ਚ ਆਰਾਮ ਨਾਲ।
ਆਰਾਮ ਨਾਲ ਮਿਲਦੀ ਆ। ਹਾਂਜੀ,
MRP ਦੇਖੋ ਇਹਦਾ 3850 ਰੁਪਏ ਆ।
3850 ਰੁਪਏ MRP। ਹਾਂਜੀ ਜੀ,
ਹਾਂਜੀ ਹਾਂਜੀ। ਤੇ ਸਾਡੇ ਕੋਲੇ ਸਿਰਫ 50 ਰੁਪਏ ਦੀ ਡੱਬੀ ਹੈ ਇਹ।
ਸਿਰਫ 50 ਰੁਪਏ ਦੀ ਡੱਬੀ ਹੈ।
50 ਰੁਪਏ ਦੀ ਮਾਰਕੀਟ 'ਚ ਮਿਲਦੀ ਹੈ, ਸਾਡੇ ਕੋਲ 50 ਦੀਆਂ ਦੋ ਨੇ, ਇੱਕ ਨਾ ਇੱਕ ਫ੍ਰੀ ਹੈ।
ਅੱਛਾ, 50 ਰੁਪਏ ਦੀ ਦੋ ਆ, 25 ਰੁਪਏ ਦੀ ਇੱਕ ਰਹਿ ਗਈ।
25 ਰੁਪਏ ਦੀ, 25 ਰੁਪਏ ਦੀ, 25 ਰੁਪਏ ਦੀ, ਅੱਧੋ ਅੱਧਾ ਦਾ ਫਰਕ ਪਊਗਾ ਜੀ।
ਇਹ ਤਾਂ ਬਹੁਤ ਫਰਕ ਪੈ ਗਿਆ, ਅੱਧੋ ਅੱਧ ਦਾ ਫਰਕ ਪੈ ਗਿਆ ਨਾ। ਲਓ ਜੀ, ਤੇ ਇਹ ਇੱਕ ਜਿਹੜੀ ਉਹ ਬੀੜੀ ਬੰਬ ਕਹਿ ਦਿੰਦੇ ਆ ਜਿਹਨੂੰ ਆਪਾਂ, ਉਹ ਡੱਬੀ ਵੀ ਮਾਰਕੀਟ ਦੇ ਵਿੱਚ ਘੱਟੋ ਘੱਟ 30 ਤੂਆਂ ਦੀ ਮਿਲਦੀ ਹੈ ਨਾ
ਬਿਲਕੁਲ। ਬੀੜੀ ਬੰਮ ਦਾ ਡੱਬਾ ਆਹ ਮਿਲੂਗਾ ਤੁਹਾਨੂੰ ਸਾਡੇ ਕੋਲ ਸਿਰਫ 100 ਰੁਪਏ ਦਾ, 10 ਰੁਪਏ ਡੱਬੀ, 10 ਰੁਪਏ ਡੱਬੀ ਜੀ।
ਸਿਰਫ। ਅੱਛਾ, 10 ਰੁਪਏ ਡੱਬੀ, ਸਿਰਫ 10 ਰੁਪਏ ਡੱਬੀ ਦੇ ਹਿਸਾਬ ਨਾਲ ਮੈਂ ਕਹਿੰਦਾ ਜੇ ਕਿਸੇ ਨੇ ਮੰਨ ਕੇ ਚਲੋ 1000 1500 ਦੇ ਪਟਾਕੇ ਲੈਣੇ, ਬਹੁਤ ਆ ਜਾਣਗੇ ਨਾ।
ਅੱਧੋ ਅੱਧੀ ਦਾ ਫਰਕ ਪੈ ਜਾਣਾ ਜੀ।
ਅੱਧੋ ਅੱਧ ਜਿੱਥੇ ਤੁਸੀਂ ਮੰਨ ਕੇ ਚਲੋ 4-5 ਹਜ਼ਾਰ ਲਾਓਗੇ, ਉੱਥੇ ਤੁਹਾਡਾ 2000 2500 ਸਰ ਜਾਣਾ ਨਾ, ਇੰਨਾ ਫਰਕ ਪੈ ਜਾਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਹਰੇਕ ਤਰ੍ਹਾਂ ਦੇ ਪਟਾਕੇ ਮਿਲ ਜਾਣਗੇ, ਜ਼ਰੂਰੀ ਨਹੀਂ ਤੁਸੀਂ ਦੀਵਾਲੀ ਵਾਸਤੇ ਹੀ ਲੈਣੇ ਆ। ਜੇ ਮੰਨ ਕੇ ਚਲੋ ਵਿਆਹ ਸ਼ਾਦੀਆਂ ਵਾਸਤੇ ਚਲਾਉਣ ਵਾਸਤੇ ਜਾਂ ਕੋਈ ਹੋਰ ਖੁਸ਼ੀ ਦਾ ਪ੍ਰੋਗਰਾਮ ਆ, ਉੱਥੇ ਵੀ ਤੁਸੀਂ ਬਾਈ ਹੋਰਾਂ ਨੂੰ ਯਾਦ ਕਰ ਸਕਦੇ ਹੋ।
ਵਿਆਹ ਸ਼ਾਦੀਆਂ ਨੂੰ ਵੀ ਮਿਲ ਜਾਂਦੇ ਆ,
ਇਹ ਵੀਰੇ 12 ਦੇ 12 ਮਹੀਨੇ ਹੁੰਦਾ ਸਿਸਟਮ ਆਪਣਾ।
12 ਮਹੀਨੇ ਦੇ 12 ਮਹੀਨੇ ਵਿਆਹ ਸ਼ਾਦੀ ਵਾਲੇ ਪਟਾਕੇ ਫੁੱਲ ਗਰੰਟਡ। ਜਿਵੇਂ ਸਾਡੇ ਕੋਲ ਫੈਂਸੀ ਆਈਟਮਾਂ ਤਾਂ ਜਾਣ ਵਾਲੇ ਸ਼ਾਰਟ ਮਿਲਦੇ ਨੇ ਅਲੱਗ-ਅਲੱਗ ਤਰ੍ਹਾਂ ਦੇ।
ਆਹ ਦੇਖੋ, ਗਾਰੰਟੀ ਵਾਲਾ ਜੀ।
ਆਹ ਬੱਚਿਆਂ ਦੀਆਂ ਆਈਟਮਾਂ, ਮੌਂਕੀ ਸਪਿਨਰ ਡਾਂਸਿੰਗ ਵਾਲੇ,
ਜੀ, ਇਹ ਦੁਕਾਨਦਾਰਾਂ ਵਾਸਤੇ ਵੀ ਹੈਗਾ, ਦੁਕਾਨਦਾਰ ਵੀ ਲਿਆ ਸਕਦੇ ਆ।
ਹੈਲੀਕਾਪਟਰ, ਦੁਕਾਨਦਾਰ ਲਿਆ ਕੇ
ਆ ਮੇਰੇ ਖੜੇ ਖੜੇ ਪਤਾ ਨਹੀਂ ਕਿੰਨੇ ਦੁਕਾਨਦਾਰ ਭਰਾ ਇੱਥੋਂ ਚੱਕ ਕੇ ਸਮਾਨ ਲੈ ਕੇ ਗਏ ਜੀ।
ਆਹ ਸ਼ਾਰਟ ਹੈ ਬੈਸਟ। ਬਾਕੀ ਅਸੀਂ ਆਫਰ ਲਾਈ ਵੀ ਹੈ, ਜਿਹੜਾ ਕੋਈ ਵੀ ਤੁਹਾਡੀ ਕੋਈ ਵੀਡੀਓ ਸ਼ੇਅਰ ਕਰੂਗਾ ਉਹਨੂੰ ਪਹਿਲੇ 11 ਬੰਦਿਆਂ ਨੂੰ ਸ਼ਾਰਟ ਫ੍ਰੀ ਦੇਵਾਂਗੇ ਆਪਾਂ।
ਅੱਛਾ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊ, ਪਹਿਲੇ 11 ਬੰਦਿਆਂ ਨੂੰ ਆਹ ਸ਼ਾਰਟ ਫ੍ਰੀ ਮਿਲਣਗੇ।
ਹਾਂ, ਸ਼ਾਰਟ ਫ੍ਰੀ ਦੇਵਾਂਗੇ।
ਇਹ ਮਾਰਕੀਟ 'ਚ ਕਿੰਨੇ ਦਾ ਮਿਲਦਾ ਬਾਈ?
ਇਹ ਮਾਰਕੀਟ 'ਚ ਤੁਹਾਨੂੰ ਮਿਲੂਗਾ 1000 ਰੁਪਏ ਦਾ, 1500 ਰੁਪਏ ਦਾ, ਸਾਡੇ ਕੋਲ ਸਿਰਫ ਤੁਹਾਡੇ ਕੋਲ 400 ਰੁਪਏ ਦਾ ਜੀ, 400 ਦਾ ਜੀ।
ਸਿਰਫ 400 ਦਾ, ਸਿਰਫ 400 ਰੁਪਏ ਦਾ ਮਿਲ ਜੂਗਾ। ਲਓ ਦੇਖੋ ਬਾਈ, ਇੰਨਾ ਫਰਕ ਇਹਨਾਂ ਦੇ ਕੋਲੇ ਮਿਲ ਜੂਗਾ। ਤੇ ਇਹ ਟੋਨੀ ਦੀ ਹੱਟੀ ਵੱਜਦੀ ਆ ਬਾਈ।
ਇਹ ਟੋਨੀ ਦੀ ਹੱਟੀ ਬਾਈ, ਆਪਾਂ ਪਹਿਲਾਂ ਸੇਵਾ ਲਾਈ ਵੀ 12 ਕਾਪੀਆਂ ਨਾਲ 12 ਕਾਪੀਆਂ ਫ੍ਰੀ ਰੇਲਵੇ ਰੋਡ ਤੇ, ਹੁਣ ਉਹੀ ਪਟਾਕਿਆਂ ਦੀ ਸੇਵਾ ਇੱਧਰ ਸਲੀਨਾ ਰੋਡ ਤੇ ਆ, ਸਲੀਨਾ ਤੋਂ ਰਤੀਆਂ ਤੋਂ ਸਲੀਨਾ ਰੋਡ ਤੇ ਜੀ।
ਓਕੇ, ਆ ਅੱਗੇ ਗੋਲਾ ਬੰਬ ਆ ਗਿਆ ਨਾ, ਠੀਕ ਆ,
ਹਾਂਜੀ ਹਾਂਜੀ। ਗੋਲਾ ਬੰਬ ਆ ਮਿਲਣਗੇ, ਇਹ 10 ਦੇ 10 ਦੀ ਗਾਰੰਟੀ ਹੋਊਗੀ।
ਚੱਲਣ ਦੀ।
ਹਾਂ, ਗੁਆਂਢੀ ਵੀ ਕਹਿਣਗੇ ਵੀ ਯਾਰ ਬਸ ਕਰੋ, ਪਟਾਕੇ ਏਡੇ ਵਧੀਆ ਚੱਲਣਗੇ, ਬੰਦ ਕਰ ਦਿਓ ਹੁਣ ਬਸ।
ਲਓ ਜੀ, ਇਹਦਾ ਕੀ ਰੇਟ ਆ ਵੀਰੇ?
ਇਹ ਤੁਹਾਨੂੰ 100 ਰੁਪਏ ਡੱਬੀ ਮਿਲੇਗੀ ਜੀ।
100 ਰੁਪਏ ਡੱਬੀ ਆ,
ਇਹਦਾ ਪ੍ਰਿੰਟ ਹੈਗਾ ਜੀ 970 ਰੁਪਏ,
970 ਰੁਪਏ ਪ੍ਰਿੰਟ ਆ, 100 ਰੁਪਏ ਦੀ ਡੱਬੀ ਮਿਲ ਜੂਗੀ। ਆਮ ਮਾਰਕੀਟ ਦੇ ਵਿੱਚੋਂ 200, 180, 150, 250 ਵੀ ਲਾਈ ਜਾਂਦੇ ਆ, ਪਰ ਇੱਥੇ ਤੁਹਾਨੂੰ ਇਹ 100 ਰੁਪਏ ਡੱਬੀ ਮਿਲ ਜੂ, ਹੈਨਾ।
200-250 ਲੱਗੀ ਕੋਈ ਲਾਈ ਜਾਂਦਾ ਜੀ। ਹਾਂਜੀ ਹਾਂਜੀ।
ਲਓ ਜੀ, ਅੱਗੇ ਦੇਖੋ ਬਾਈ।
ਹਾਂ, ਆਪਣੇ ਕੋਲੇ ਕੁੱਕ ਬ੍ਰਾਂਡ ਸਾਰਾ ਅਵੇਲੇਬਲ ਹੁੰਦਾ। ਮਾਰਕੀਟ ਦੇ ਵਿੱਚ ਇਹ ਹੁੰਦਾ ਵੀ ਪਟਾਕੇ ਦੇਸੀ ਅਗਲਾ ਕੋਈ ਲੈਂਦਾ ਨਹੀਂ, ਕੁੱਕ ਦੇ ਲੈਂਦਾ ਵੀ ਕੁੱਕ ਦੇ ਚੱਲਦੇ ਨੇ, ਪਰ ਸਾਡੇ ਦੂਜੇ ਵੀ ਚੱਲਣਗੇ ਬ੍ਰਾਂਡਡ ਸਨ ਇੰਡੀਆ।
ਚੱਲਦੇ।
ਇਹਦਾ ਰੇਟ ਦਾ ਅੱਧੋ ਅੱਧੀ ਦਾ ਫਰਕ ਹੁੰਦਾ।
ਓਕੇ, ਅੱਛਾ, ਇਹਦਾ ਰੇਟ ਦਾ ਅੱਧੋ ਅੱਧੀ ਦਾ ਫਰਕ ਆ। ਇਹ ਕਿੰਨੇ ਦੀ ਮਿਲ ਜੂਗਾ ਆਹ ਡੱਬੀ?
ਹਾਂਜੀ ਹਾਂਜੀ ਹਾਂਜੀ। ਇਹ ਤੁਹਾਨੂੰ ਜਿੰਨਾ MRP ਆ ਉਹ ਤੋਂ 60% ਆਫ ਮਿਲੂਗੀ, ਜਿੰਨਾ ਪ੍ਰਿੰਟ ਹੈ 60% ਆਫ ਫਲੈਟ।
ਅੱਛਾ, 60% ਆਫ, ਠੀਕ ਆ। ਇਹ ਹੁਣ ਜਿਵੇਂ ਆ 150 MRP ਦੀ, ਸਿਰਫ 60 ਰੁਪਏ ਦੀ ਮਿਲ ਜੂ।
150 60 ਰੁਪਏ ਦੀ ਮਿਲੂਗੀ ਜੀ ਤੁਹਾਨੂੰ।
ਲਓ ਜੀ।
ਬਿਲਕੁਲ ਬਿਲਕੁਲ। ਕੁੱਕ ਦੇ ਮਗਰ ਹੁੰਦਾ ਵੀ ਕੁੱਕ ਕੁੱਕ ਵਧੀਆ, ਪਰ ਸਾਡਾ ਦੂਜਾ ਵੀ ਕੁੱਕ ਵਾਂਗੂ ਹੀ ਹੈ ਜੀ, ਸੇਮ ਟੂ ਸੇਮ ਪਟਾਕਾ, ਫੁੱਲ ਗਰੰਟੀ ਵਾਲਾ ਮਾਲ ਹੈ।
ਓਕੇ, ਲਓ ਜੀ, ਕੁਆਲਿਟੀ ਇਹਨਾਂ ਕੋਲੋਂ ਤੁਹਾਨੂੰ ਚੰਗੀ ਵੀ ਮਿਲੂਗੀ, ਕੋਈ ਕੰਪਨੀਆਂ ਕੁੰਪਨੀਆਂ ਦਾ ਫਰਕ ਨਹੀਂ ਹੈਗਾ। ਤੇ ਆਹ ਤੁਸੀਂ ਦੇਖ ਲਓ ਹਨਾ, ਸਾਰੇ ਹੀ ਪਏ ਆ। ਤੇ ਆਤਿਸ਼ਬਾਜ਼ੀਆਂ ਵਗੈਰਾ ਹਨਾ?
ਆਤਿਸ਼ਬਾਜ਼ੀਆਂ ਵੀ ਸਾਰੀਆਂ ਸਾਡੇ ਕੋਲੇ, ਉਹ ਆਤਿਸ਼ਬਾਜ਼ੀ ਦੀ ਵੈਰਾਈਟੀ ਸਾਰੀ ਉਹ ਉੱਪਰ ਲੱਗੀ ਹੋਈ ਆ ਜੀ।
ਅੱਛਾ, ਉਹ ਸਾਰੀ ਲੱਗੀ ਹੋਈ ਆ।
ਇੱਕ ਪਟਾਕਾ, ਦੋ ਪਟਾਕਾ, ਚਾਰ ਪਟਾਕਾ, ਤਿੰਨ ਪਟਾਕਾ, ਝੁੰਮਰ ਵਾਲੀ ਸਾਰੀ ਵੈਰਾਈਟੀ ਆ ਉੱਪਰ ਲੱਗੀ ਵੀ ਇੱਧਰਲੇ ਪਾਸੇ ਵੀ। ਇਹ ਫੁੱਲ ਗਾਰੰਟੀ ਵਾਲਾ ਮਾਲ ਹੈ। ਕੋਈ ਆਤਿਸ਼ਬਾਜ਼ੀ ਇਹ ਨਹੀਂ ਵੀ ਬੋਤਲ 'ਚ ਸੂੰ ਕਰ ਜੂਗੀ, ਉੱਪਰ ਜਾਊਗੀ, ਪ੍ਰੋਪਰ ਚੱਲੂਗੀ, ਪਟਾਕਾ ਪ੍ਰੋਪਰ ਮਾਰੂਗੀ।
ਪ੍ਰੋਪਰ ਚੱਲੂ। ਇਹ ਤਾਂ ਤੁਹਾਡੀ ਪੱਕੀ ਗਾਰੰਟੀ ਆ ਹਨਾ ਜੀ?
200% ਗਾਰੰਟੀ ਹੈ ਜੀ, ਦੀਵਾਲੀ ਤੋਂ ਬਾਅਦ ਦੀ ਵੀ ਗਾਰੰਟੀ ਹੈ।
ਇਹ ਤਾਂ ਇਹਨਾਂ ਦੀ ਗਾਰੰਟੀ ਆ ਵੀ ਇਹ ਤਾਂ ਕੋਈ ਬੰਦਾ ਇਹਨਾਂ ਨੂੰ ਕਹਿ ਹੀ ਨਹੀਂ ਸਕਦਾ ਵੀ ਸਾਡਾ ਇਹਨਾਂ ਦਾ ਪਟਾਕਾ ਚੱਲਿਆ ਨਹੀਂ। ਜੇ ਨਾ ਚੱਲੂਗਾ ਤਾਂ ਇਹਨਾਂ ਨੂੰ ਆ ਕੇ ਮੋੜ ਜਿਓ, ਪੈਸੇ ਵਾਪਸ ਆ, ਵੀਡੀਓ ਦੇ ਵਿੱਚ ਕਹਿ ਰਹੇ ਆ ਬੰਦੇ।
ਚੱਲਿਆ ਪੈਸੇ ਵਾਪਸ ਹੈ ਜੀ, ਦੀਵਾਲੀ ਤੋਂ ਬਾਅਦ ਵੀ ਪੈਸੇ ਵਾਪਸ।
ਲਓ ਜੀ, ਤੇ ਆਹ ਤੁਸੀਂ ਦੇਖ ਲਓ, ਇੱਕ ਛੋਟੇ ਬੱਚਿਆਂ ਵਾਲੇ ਪਟਾਕੇ ਹੁੰਦੇ ਆ ਨਾ ਆਪਣੇ ਕੋਲੇ,
ਸਾਰੇ ਛੋਟੇ ਬੱਚਿਆਂ ਵਾਲੇ ਜਿਵੇਂ ਇਦਾਂ ਕਦੇ ਤਰਸ਼ੂਲ ਆਏ ਵੇ ਅੱਜ ਕੱਲ੍ਹ ਆਈਟਮਾਂ ਆ, ਚਿੜਚਿੜ ਆਈ ਵੀ ਬੱਚਿਆਂ ਦੀ, ਇਹ ਚਿੜਚਿੜਾ ਤਿਤਲੀ ਆਈ ਵੀ ਹੈ ਜੀ, ਸਾਰੀਆਂ ਫੈਂਸੀ ਆਈਟਮਾਂ ਆਈਆਂ ਵੀ ਬੱਚਿਆਂ ਦੀਆਂ।
ਆਹ ਚੜਚੜਾਈ ਪਈ ਆ। ਲਓ ਜੀ, ਲਓ, ਜਿਹਨੇ ਦੁਕਾਨ ਵੀ ਕਰਨੀ ਆ ਉਹਦੇ ਵਾਸਤੇ ਵੀ, ਜਿਵੇਂ ਪਿੰਡ ਦੇ ਵਿੱਚ ਕਿਸੇ ਨੇ ਛੋਟੀ ਮੋਟੀ ਦੁਕਾਨ ਕਰਨੀ ਪਟਾਕਿਆਂ ਦੀ, ਉਹਦੇ ਵਾਸਤੇ ਵੀ ਇਹ ਵੀਡੀਓ ਆ। ਤੁਸੀਂ ਇੱਥੋਂ ਸਿੱਧਾ ਮਾਲ ਚੱਕ ਸਕਦੇ ਹੋ ਨਾ। ਗਾਹਕ ਵੀ ਚੱਕ ਸਕਦਾ ਜੀ,
ਬਿਲਕੁਲ ਜੀ ਬਿਲਕੁਲ, ਗਾਹਕ ਵੀ, ਰਿਟੇਲਰ, ਘਰੇ ਚਲਾਉਣ ਵਾਲਾ ਵੀ, ਦੁਕਾਨਦਾਰ ਵੀ, ਸਾਰੇ ਲੈ ਜਾ ਸਕਦੇ।
ਗਾਹਕ ਵੀ ਲਿਜਾ ਸਕਦਾ ਜੀ, ਜਿਹਨੇ ਘਰੇ ਚਲਾਣੇ ਆ ਆਪਣੇ ਵਾਂਗੂ ਤਾਂ ਉਹ ਵੀ ਲਿਜਾ ਸਕਦਾ। ਜੇ ਕਿਸੇ ਨੇ ਬਿਜ਼ਨਸ ਕਰਨਾ ਤਾਂ ਉਹ ਦੁਕਾਨ ਵਾਲਾ ਵੀ ਲਿਜਾ ਸਕਦਾ ਨਾ ਜੀ। ਤੇ ਉਹ ਦੇਖੋ ਤੁਸੀਂ, ਇਹਨਾਂ ਦੇ ਕੋਲੇ ਭਰੇ ਪਈਆਂ। ਇਹ ਇੱਕ ਫੈਕਟਰੀ ਨਹੀਂ, ਇਹਦੇ ਨਾਲ ਦੀਆਂ ਕਿੰਨੇ ਵੀਰੇ ਆਪਣੇ ਕੋਲੇ?
ਆਪਣੇ 6 ਗੋਦਾਮ ਹੈ ਜੀ ਇਹਦੇ ਨਾਲ ਦੇ।
6 ਗੋਦਾਮ ਇਹਦੇ ਨਾਲ ਦੇ ਇਹਨਾਂ ਦੇ ਕੋਲੇ ਮੰਨ ਕੇ ਚਲੋ ਪਟਾਕਿਆਂ ਦੇ ਭਰੇ ਪਏ ਆ। ਇਸ ਦੀਵਾਲੀ ਵੀਡੀਓ ਪਾ ਕੇ ਮੈਂ ਇਹੀ ਦੱਸਣਾ ਸੀਗਾ ਵੀ ਤੁਸੀਂ ਹੁਣ ਜੇ ਪਟਾਕੇ ਲੈਣੇ ਆ ਤਾਂ ਇੱਥੇ ਆ ਕੇ ਲੈ ਕੇ ਜਾਓ, ਬਹੁਤ ਜਾਇਜ਼।
ਸੈਂਟ ਜੋਸਫ ਸਕੂਲ ਹੈ ਮਸ਼ਹੂਰ, ਉਹਦੇ ਨਾਲ ਦੀ ਟਰਨ ਲੈਂਦਾ ਲੈਫਟ ਸਾਈਡ ਤੇ ਭਾਜੀ।
ਜੀ
ਲੈਫਟ ਸਾਈਡ ਤੋਂ ਰਤੀਆ ਪਿੰਡ ਗਾਂਹ ਤੁਹਾਨੂੰ ਕੱਲੀ ਕੱਲੀ ਲੋਕੇਸ਼ਨ ਤੇ ਬੋਰਡ ਮਿਲਣਗੇ, ਬੋਰਡ ਦੇ ਹਿਸਾਬ ਨਾਲ ਚਲੇ ਚਲੋ, ਤੁਸੀਂ ਆਪਣੇ ਆਪ ਮੇਰੇ ਕੋਲੇ ਆ ਜਾਓਗੇ ਜੀ।
ਜੀ ਜੀ। ਲਓ ਜੀ, ਤੇ ਇਹ ਤੁਹਾਨੂੰ ਮਿਲਣਗੇ। ਤੇ ਆਫਰ ਇਹੀ ਆ ਵੀ ਪਹਿਲੇ 10 ਬੰਦਿਆਂ ਨੂੰ, ਕਿੰਨੇ ਬੰਦਿਆਂ ਨੂੰ ਕਿ ਪਹਿਲੇ 11 ਬੰਦਿਆਂ ਨੂੰ ਆਹ ਫ੍ਰੀ ਆ, ਆਹੀ ਆ ਕਿੱਥੇ?
ਪਹਿਲੇ 11 ਜਾਣੇ ਨੇ ਜੀ, 25 ਸ਼ਾਟ ਜੀ, 25 ਸ਼ਾਟ। ਹਾਂਜੀ, ਫੈਂਸੀ ਵਾਲਾ, ਝੂਮਰ ਵਾਲਾ
ਓਕੇ, ਆਹ 25 ਸ਼ਾਟ ਫ੍ਰੀ ਮਿਲਣਗੇ ਜਿਹੜਾ ਬੰਦਾ ਆਪਣੀ ਵੀਡੀਓ ਨੂੰ ਸ਼ੇਅਰ ਕਰਦਾ,
ਉਹ ਆਪਸ਼ਨ ਹੈ, ਚਾਹੇ ਆਹ ਲੈ ਸਕਦੇ ਨੇ, ਚਾਹੇ ਉਹ ਲੈ ਸਕਦੇ ਨੇ।
ਜਿਹੜਾ ਮਰਜ਼ੀ ਲੈ ਸਕਦਾ। ਲਓ ਜੀ,
ਬਾਕੀ ਤੁਹਾਨੂੰ ਐਂ ਲੱਗੂਗਾ, ਮੰਨ ਲਓ ਜੇ ਤੁਸੀਂ ਪਟਾਕੇ 10,000 ਦੇ ਲੈ ਕੇ ਜਾਓਗੇ, ਤੁਹਾਨੂੰ ਐਂ ਲੱਗੂਗਾ ਪਤਾ ਨਹੀਂ ਕਿੰਨੇ ਕੁ ਲੈ ਆਏ ਹੋ, ਸਾਰੀ ਰਾਤ ਤੁਹਾਡੀ ਪਟਾਕੇ 'ਚ ਹੀ ਲੰਘ ਜਾਣੀ ਹੈ।
ਓਕੇ। ਜੇ 10,000 ਦੇ ਪਟਾਕੇ ਲਗੇ, ਘੱਟੋ ਘੱਟ ਤੁਹਾਡੇ 20-25 ਹਜ਼ਾਰ ਵਾਲੇ ਜਿੰਨੇ ਆ ਜਾਣੇ ਹਨਾ, ਜਿੰਨੇ ਤੁਸੀਂ ਆਮ ਦੁਕਾਨ ਤੋਂ ਲੈਂਦੇ ਹੋ।
25,000 ਬਿਲਕੁਲ ਜੀ ਬਿਲਕੁਲ।
ਤੇ ਮਾੜਾ ਜਿਹਾ ਨੰਬਰ ਬੋਲਿਓ ਵੀਰੇ।
ਨੰਬਰ ਆਪਣਾ ਹੈਗਾ ਜੀ 62803 91131 94651 151।
ਜੀ। ਲਓ ਜੀ, ਇਹ ਨੰਬਰ ਤੇ ਸੰਪਰਕ ਕਰ ਲਿਓ। ਦੀਵਾਲੀ ਦੁਸ਼ਹਿਰਾ ਨੇੜੇ ਆ, ਤਾਂ ਕਰਕੇ ਵੀਡੀਓ ਪਾਈ ਆ ਵੀ ਤੁਸੀਂ ਪਟਾਕੇ ਲਿਜਾ ਸਕਦੇ ਹੋ। ਮੈਂ ਇਹਨਾਂ ਦੇ ਕੋਲੇ ਪਟਾਕੇ ਲੈਣ ਹੀ ਆਇਆ ਸੀ ਤੇ ਜਦੋਂ ਮੈਂ ਇਹਨਾਂ ਦੇ ਰੇਟ ਸੁਣੇ, ਮੈਂ ਕਿਹਾ ਯਾਰ ਵੀਡੀਓ ਪਾਈਏ ਬਾਈ ਹੋਰਾਂ ਦੀ, ਕਿਉਂਕਿ ਰੇਟ ਇਹਨਾਂ ਦੇ ਬਹੁਤ ਜਾਇਜ਼ ਸੀ ਨਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ ਵੀਰੇ, ਮਿਹਰਬਾਨੀ।
ਠੀਕ ਹੈ ਜੀ, ਠੀਕ।